ਆਪਣੇ ਪੂਲੀ ਵਾਲੇ Pr-131 ਦੀ ਵਾਢੀ ਸ਼ੁਰੂ ਹੋ ਚੁੱਕੀ ਆ ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਆਹ 1.5 ਕਿੱਲੇ ਦਾ Jhona ਜਿਹੜਾ ਹੈਗਾ ਇਹ ਆਪਣਾ ਪੈ ਚੱਲਿਆ, ਟਰਾਲੇ ਦੇ ਵਿੱਚ ਪੈ ਰਿਹਾ। 1.5 ਕਿੱਲੇ ਦਾ Jhona ਇਹ। ਆਹ ਜਿਹੜਾ Jhona ਪੈ ਰਿਹਾ ਟਰਾਲੇ ਦੇ ਵਿੱਚ, 1 ਕਿੱਲੇ ਦਾ Jhona, ਤੇ ਮਹਾਰਾਜ ਨੇ ਚੰਗੇ ਰੰਗ ਭਾਗ ਲਾਏ ਆ। ਆਹ ਬਾਈ ਕੰਬਾਈਨ ਵਾਲੇ ਆ ਤੇ ਆਹ Jhona ਜਿਹੜਾ ਹੈਗਾ ਇਸ ਟਰਾਲੇ ਦੇ ਵਿੱਚ ਇਹ 1.5 ਕਿੱਲੇ ਦਾ Jhona ਪੈ ਚੱਲਿਆ। ਇਹਦੇ ਤੋਂ ਉਮੀਦ ਕਰਦੇ ਆ ਵੀ Jhad ਵਾਹਿਗੁਰੂ ਦੀ ਕਿਰਪਾ ਨਾਲ ਚੰਗਾ ਹੋਣ ਵਾਲਾ। ਤੇ ਦਾਣੇ ਬਾਈ ਉਂਝ ਤਾਂ ਪੂਰੇ ਵਜਨ 'ਚ ਆ, ਬਾਕੀ ਜੋ ਮਹਾਰਾਜ ਦੀ ਮਰਜ਼ੀ। ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਇਹ ਜਿਹੜਾ Jhona ਇਹ ਆਪਾਂ ਨਾ ਮੰਡੀ 'ਚ ਤੋਲਣਾ, ਸੋ ਇਹਦਾ ਫਾਈਨਲ Jhad ਕੀ ਹੋਊਗਾ ਉਹ ਆਪਾਂ ਤੁਹਾਨੂੰ ਜਦੋਂ ਤੋਲ ਲੱਗ ਜੂਗਾ ਉਦੋਂ ਦੱਸਾਂਗੇ। ਤੇ ਆਪਾਂ ਬਾਈ ਦਪਿੰਦਰ ਸਿੰਘ ਹੋਣਾਂ ਨਾਲ ਗੱਲ ਕਰਦੇ ਆਂ। 4.5 ਕਿੱਲੇ Jhona ਜਿਹੜਾ ਹੈਗਾ ਉਹ ਵੱਢਿਆ ਜਾ ਚੁੱਕਿਆ। 4.5 ਕਿੱਲੇ Jhona ਵੱਢਿਆ ਜਾ ਚੁੱਕਾ, 1.5 ਕਿੱਲਾ ਆ ਸੀਗਾ ਤੇ ਤੁਸੀਂ ਜਿਹਦੇ ਵਿੱਚ ਮੈਂ ਇਸ ਵੇਲੇ ਖੜਾ, 1.5 ਕਿੱਲਾ Jhona ਆ ਤੇ ਉਹ ਟਰਾਲੀ ਦੇ ਵਿੱਚ ਇਸ ਵੇਲੇ 1.5 ਕਿੱਲੇ ਦਾ Jhona ਪਿਆ ਹੋਇਆ ਤੇ 3 ਕਿੱਲਿਆਂ ਦਾ Jhona ਇਹ ਤੋਂ ਪਹਿਲਾਂ ਵੱਢਿਆ ਜਾ ਚੁੱਕਿਆ। ਤੇ ਹੁਣ ਜਿਹੜਾ ਹੈਗਾ ਨਾਲ ਦੇ ਕਿਆਰੇ ਦੇ ਵਿੱਚ ਕੰਬਾਈਨ ਐਂਟਰ ਕਰਨ ਲੱਗੀ ਆ ਤੇ ਆਪਾਂ ਦਪਿੰਦਰ ਸਿੰਘ ਜੀ ਨੂੰ ਪੁੱਛਦੇ ਆ ਵੀ ਕੀ ਤੱਕ ਜੀ ਲੱਗਦੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਤੱਕ ਜੀ ਲੱਗਦੀ ਆ?
ਹਜੇ ਤੱਕ ਤਾਂ ਇਹ ਠੀਕ ਲੱਗਦਾ ਹੈਗਾ, ਬਾਕੀ ਪਤਾ ਨਹੀਂ ਮਿਹਰ ਨਾਲ, ਬਾਕੀ ਦੇਖਦੇ ਹਾਂ, ਲੱਗ ਜੂ ਪਤਾ ਟਾਈਮ ਨਾਲ।
ਤੇ ਜਿਹੜੇ 3 ਕਿੱਲੇ ਪਹਿਲਾਂ ਵੱਢੇ ਆ ਉਹ ਕਿੰਨੀਆਂ ਟੈਂਕੀਆਂ ਹੋ ਗਈਆਂ ਸੀ?
7 ਟੈਂਕੀਆਂ ਹੋ ਗਈਆਂ ਉਹਦੀਆਂ।
7 ਟੈਂਕੀਆਂ 3 ਕਿੱਲਿਆਂ ਚੋਂ। ਤੇ ਆਹ ਜਿਹੜਾ ਟਰਾਲਾ ਇਹ ਪਿੱਛੇ ਖੜਾ, ਇਹ ਕਿੰਨੇ ਬਾਏ ਕਿੰਨੇ ਦਾ ਟਰਾਲਾ?
ਇਹ 14-7 ਹੈ, 3 ਫੁੱਟ ਬੈੱਡ ਹੈ।
14-7 ਦਾ, 3 ਫੁੱਟ ਬੈੱਡ ਹੈ ਇਹਦਾ।
ਉਹ ਉੱਪਰ ਆ ਜੀ।
ਠੀਕ ਹੈ, 3 ਫੁੱਟ ਦਾ ਬੈੱਡ ਆ ਬਾਈ, 14-7 ਦਾ ਟਰਾਲਾ। ਤੇ ਇਹ ਕੁਝ ਊਣਾ ਰਹਿ ਗਿਆ ਸੀ, ਕਿੱਥੋਂ ਤੱਕ ਆ ਗਿਆ ਸੀ 3 ਕਿੱਲਿਆਂ ਦਾ Jhona ਇਹਦੇ ਚ?
ਇੰਨਾ ਪਿੱਛੇ ਆ ਗਿਆ ਸੀ ਬਸ ਜਿੰਨਾ ਹੁਣ ਪਿਆ ਹੈਗਾ, ਬੈਕ ਸਾਈਡ ਤੱਕ ਭਰ ਗਿਆ ਸੀ, ਇੰਨਾ ਉੱਤੇ ਹੀ ਸੀਗਾ।
ਠੀਕ ਹੈ, ਠੀਕ ਹੈ। ਤਾਂ 3 ਕਿੱਲੇ ਤੁਸੀਂ ਰੱਖ ਲਓ ਵੀ ਇਹਦੇ 'ਚ 7 ਟੈਂਕੀਆਂ ਪੈ ਗਈਆਂ ਸੀ 3 ਕਿੱਲਿਆਂ ਦੇ ਵਿੱਚੋਂ,
ਆ ਡੇਢ ਤੋਂ ਚਾਰ ਪਈਆਂ।
ਤੇ 1.5 ਕਿੱਲੇ ਦੇ ਵਿੱਚੋਂ 4 ਟੈਂਕੀਆਂ ਪੈ ਗਈਆਂ। ਕਣਕ 40 ਮਣ ਪੈਂਦੀ ਆ ਟੈਂਕੀ ਦੇ ਵਿੱਚ, ਤੇ Jhona ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨਾ ਪੈ ਸਕਦਾ ਟੈਂਕੀ ਦੇ ਵਿੱਚ। ਤੇ ਵਾਹਿਗੁਰੂ ਦੀ ਕਿਰਪਾ ਸਦਕਾ ਜੇ ਆਪਾਂ ਆਹ ਚੀਜ਼ ਦੇਖੀਏ ਥੱਲੇ, ਆਹ ਜਿਹੜਾ ਝੋਨੇ ਦਾ ਬਚਿਆ ਹੋਇਆ, ਬਚੀ ਹੋਈ ਰਹਿੰਦ ਖੂੰਹਦ ਦਾ ਮੁੱਢ ਆ, ਇਹਦੇ ਤੋਂ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਵੀ Jhad ਪੱਖੋਂ ਇਹ Jhona ਕਿਸ ਤਰ੍ਹਾਂ ਦਾ ਰਿਹਾ ਹੋਊਗਾ। ਇਹ ਨਾੜ ਆ ਜਿਹੜਾ ਹਜੇ ਵੀ ਜਾਨ 'ਚ ਆ, ਤੇ 20-22 ਦਿਨ ਪਹਿਲਾਂ ਪਾਣੀ ਬੰਦ ਕਰ ਦਿੱਤਾ ਗਿਆ ਸੀ, ਤੇ ਆਹ ਇਸ ਵੇਲੇ ਜ਼ਮੀਨ ਦੀ ਪੋਜੀਸ਼ਨ ਹੈ। ਠੀਕ ਹੈ ਜੀ। ਤੇ ਹੁਣ ਕੰਬਾਈਨ ਦੂਸਰੇ ਵਾਹਨ ਦੇ ਵਿੱਚ ਚੱਲਦੀ ਪਈ ਆ। ਕਿੰਨਾ ਕੁੱਲ Jhad ਇਸ ਵਾਹਣ ਦੇ ਵਿੱਚੋਂ ਸਾਨੂੰ ਮਿਲੂਗਾ? Pr-131 variety ਸਿਰਫ 2296 ਰੁਪਏ ਪ੍ਰਤੀ ਏਕੜ ਖਰਚਾ ਕਰਕੇ ਇਹ Jhona 10.5 ਕਿੱਲੇ ਇਸ ਖੇਤ ਦੇ ਵਿੱਚ ਪਾਲਿਆ ਗਿਆ ਬਾਈ ਦਪਿੰਦਰ ਸਿੰਘ ਹੁਣਾਂ ਵੱਲੋਂ, ਤੇ ਨਾਲ ਸਾਡੇ ਛੋਟੇ ਭਾਈ ਸਾਹਿਬ ਰਾਜਵਿੰਦਰ ਸਿੰਘ ਰਾਜਾ ਜੀ, ਇਹਨਾਂ ਦਾ ਵੀ ਪੂਰਾ ਸਹਿਯੋਗ ਰਿਹਾ। ਤੇ ਉਹ ਕਿੱਧਰ ਗਏ ਬਾਬਾ ਜੀ ਕਿੱਧਰ ਗਏ? ਉਹ ਨਾਲ ਸਾਡੇ ਸਾਂਝੀ ਆ, ਉਹਨਾਂ ਤੋਂ ਬਿਨਾਂ ਤਾਂ ਇਹ ਪੋਸੀਬਲ ਹੀ ਨਹੀਂ ਹੋਣਾ ਸੀ। ਉਹ ਜਿਹੜੇ ਸਾਡੇ ਸਾਂਝੀ ਆ ਉਹ ਅੱਗੇ ਕੰਬਾਈਨ ਦੇ ਨਾਲ, ਤੇ ਇਹ ਸਾਰਾ ਵਾਹਿਗੁਰੂ ਦੀ ਕਿਰਪਾ ਸਦਕਾ ਜਿਹੜਾ ਅੱਜ ਮਸ਼ੀਨ ਲੱਗ ਚੁੱਕੀ ਆ, ਤੇ 4.5 ਕਿੱਲਿਆਂ ਦਾ Jhona ਵੱਢਿਆ ਜਾ ਚੁੱਕਿਆ। ਤੇ ਇੱਧਰ ਇਹ ਕਿੰਨੇ ਰਹਿ ਗਏ? 6 ਰਹਿ ਗਏ ਫਿਰ। ਆਹ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ ਪੱਕਿਆ ਪੱਕਿਆ, ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਇੱਕ ਕਿਆਰਾ ਤਾਂ ਆਹ ਜਿਹੜਾ ਜਿਹਦੇ 'ਚ ਹੁਣ ਕੰਬਾਈਨ ਲੱਗੀ ਹੋਈ ਆ, ਠੀਕ ਹੈ ਜੀ, ਇੱਕ ਕਿਆਰਾ ਆਹ, ਤੇ ਬਾਕੀ ਉਹ ਜਿਹੜਾ ਸਾਹਮਣੇ ਪੱਕਿਆ ਹੋਇਆ Jhona ਨਜ਼ਰ ਆ ਰਿਹਾ ਉਹ, ਇਹ ਕੁੱਲ 6 ਕਿੱਲੇ Jhona. ਇਹ Jhona ਅੱਜ ਜਿਹੜਾ ਹੈਗਾ ਮਹਾਰਾਜ ਦੀ ਕਿਰਪਾ ਨਾਲ ਟਰਾਲੀਆਂ 'ਚ ਪੈਣ ਲੱਗਿਆ। ਜਿਸ ਤਰ੍ਹਾਂ ਦੇ ਅਸਾਰ ਹੈ, ਜਿਵੇਂ 3 ਕਿੱਲਿਆਂ ਦੇ ਵਿੱਚੋਂ 7 ਟੈਂਕੀਆਂ ਪੈ ਗਈਆਂ ਟਰਾਲੀ ਦੇ ਵਿੱਚ, ਤੇ 1.5 ਕਿੱਲੇ ਦੇ ਵਿੱਚੋਂ 4 ਟੈਂਕੀਆਂ ਟਰਾਲੀ ਦੇ ਵਿੱਚ ਪੈ ਗਈਆਂ, ਤਾਂ ਉਹਦੇ ਤੋਂ ਤਾਂ ਆਪਾਂ ਇਹੀ Andaza ਲਾ ਸਕਦੇ ਹਾਂ ਕਿ Jhad ਜਿਹੜਾ ਹੈਗਾ ਵਾਹਿਗੁਰੂ ਦੀ ਕਿਰਪਾ ਨਾਲ ਇਸ ਵਾਹਣ ਦੇ ਵਿੱਚੋਂ ਸਾਡੀ ਉਮੀਦ ਮੁਤਾਬਕ ਹੀ ਨਹੀਂ, ਸਾਡੀ ਉਮੀਦ ਤੋਂ ਭੋਰਾ ਵੱਧ ਕੇ ਆਉਣ ਦੀ ਸੰਭਾਵਨਾ ਹੈ। ਤੇ ਬਾਕੀ ਜੋ ਵੀ ਹੋਏਗਾ ਉਹ ਆਪਾਂ ਜਦੋਂ ਤੋਲ ਲੱਗ ਜੇਗਾ ਮੰਡੀ ਦੇ ਵਿੱਚ ਤਾਂ ਕਿੰਨੇ ਗੱਟੇ ਭਰੇ ਗਏ, ਉਹ ਸਾਰੀ ਜਾਣਕਾਰੀ ਆਪਾਂ ਐਕਚੁਅਲ Jhad ਕਿੰਨਾ ਹੋਇਆ ਉਹ ਆਪਾਂ ਤੁਹਾਨੂੰ ਦੱਸਾਂਗੇ ਜਦੋਂ ਮੰਡੀ ਦੇ ਵਿੱਚ ਤੋਲ ਲੱਗ ਕੇ ਗੱਟੇ ਭਰੇ ਜਾ ਚੁੱਕੇ ਹੋਣਗੇ। ਤੇ ਉਹ ਤਾਂ ਨਾਲੇ ਕਾਗਜ਼ ਤੇ ਲਿਖ ਕੇ ਆਪਾਂ ਨੂੰ ਮਿਲਦਾ ਹੁੰਦਾ ਵੀ ਕਿੰਨੇ ਗੱਟੇ ਤੁਲੇ ਆ ਤੇ ਕਿੰਨਾ Jhad ਹੋ ਗਿਆ। ਸੋ ਆਹ ਦੇਖ ਲਓ ਤੁਸੀਂ, ਮਸ਼ੀਨ ਲੱਗੀ ਹੋਈ ਹੈ ਤੇ Jhona ਜਿਹੜਾ ਹੈਗਾ ਵੱਢਿਆ ਜਾ ਰਿਹਾ। ਮਹਾਰਾਜ ਸਭ ਤੇ ਕਿਰਪਾ ਕਰਨ, ਜਿਹੜਾ ਇਸ ਵਾਰ ਕਿਸਾਨਾਂ ਦੇ ਨਾਲ ਮੌਸਮ ਪੱਖੋਂ ਧੱਕਾ ਹੋ ਗਿਆ, Jhad ਬਹੁਤ ਘੱਟ ਆ ਰਹੇ ਆ ਪੂਰੇ ਪੰਜਾਬ ਦੇ ਵਿੱਚ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਮਹਾਰਾਜ ਕਿਰਪਾ ਕਰਨ, ਜਿਨ੍ਹਾਂ ਦੇ ਝੋਨੇ ਹਜੇ ਵੱਢਣ ਵਾਲੇ ਆ ਉਹਨਾਂ ਦਾ Jhad ਚੰਗਾ ਆਵੇ ਤੇ ਸਾਡਾ Jhad ਸਾਨੂੰ ਉਮੀਦ ਆ ਕਿ ਸਾਡੀ ਉਮੀਦ ਤੋਂ ਵੱਧ ਕੇ ਆਏਗਾ, ਸਾਡੀ ਉਮੀਦ ਅਨੁਸਾਰ ਆਏਗਾ। ਤੇ ਬਾਕੀ ਜੋ ਦੇਣਾ ਮਹਾਰਾਜ ਨੇ ਉਹ ਦੇ ਹੀ ਦੇਣਾ। ਤੇ ਵਾਹਿਗੁਰੂ ਕਿਰਪਾ ਕਰੇ, ਸਾਡੀਆਂ ਝੋਲੀਆਂ ਜਿਹੜੀਆਂ ਹੈਗੀਆਂ ਸੋਹਣੇ Jhad ਦੇ ਨਾਲ ਭਰੇ। ਠੀਕ ਹੈ ਜੀ। ਤੇ ਇਹ ਸੂਚਨਾ ਤੁਹਾਨੂੰ ਦੇਣੀ ਸੀ ਵੀ ਮਸ਼ੀਨ ਲੱਗ ਚੁੱਕੀ ਹੈ ਤੇ ਆਪਣਾ ਜਿਹੜਾ ਹੈਗਾ Jhona ਵੱਢਿਆ ਜਾ ਰਿਹਾ। 4.5 ਕਿੱਲਿਆਂ ਚੋਂ 11 ਟੈਂਕੀਆਂ ਸਾਡੀਆਂ ਟਰਾਲੀਆਂ 'ਚ ਪੈ ਚੁੱਕੀਆਂ। ਤੇ ਹੁਣ ਮੈਂ ਤੁਹਾਡੇ ਸਵਾਲਾਂ ਦੇ ਜਵਾਬ ਦੇਖ ਲੈਂਦਾ। ਬਲਜਿੰਦਰ ਸਿੰਘ ਪੁੱਛ ਰਹੇ ਆ ਕਣਕ ਕਦੋਂ ਬੀਜਣੀ ਚਾਹੀਦੀ ਆ। ਬਾਈ ਜੀ ਕਣਕ ਹਜੇ ਟੈਂਪਰੇਚਰ ਚੱਲ ਰਿਹਾ ਦਿਨ ਦਾ 32-34 ਡਿਗਰੀ। ਜਿੰਨਾ ਚਿਰ ਇਹ ਟੈਂਪਰੇਚਰ 25 ਡਿਗਰੀ ਦੇ ਨੇੜੇ ਤੇੜੇ ਨਹੀਂ ਆਉਂਦਾ, ਆਪਾਂ ਨੂੰ ਕਣਕ ਬੀਜਣ ਦੀ ਕਾਹਲੀ ਨਹੀਂ ਕਰਨੀ ਚਾਹੀਦੀ। ਟੈਂਪਰੇਚਰ ਨੂੰ ਥੱਲੇ ਆਉਣ ਦਿਓ। ਠੀਕ ਹੈ ਜੀ। ਹਾਲੇ ਤਾਂ 22-23 ਤਰੀਕ ਆ ਤੇ ਹਫ਼ਤੇ ਦੇ ਵਿੱਚ ਹੋਰ ਟੈਂਪਰੇਚਰ ਥੱਲੇ ਆਊਗਾ। ਜੇ ਟੈਂਪਰੇਚਰ 25 ਡਿਗਰੀ ਦੇ ਨੇੜੇ ਤੇੜੇ ਆ ਜਾਂਦਾ ਹਫ਼ਤੇ ਦੇ ਵਿੱਚ ਵਿੱਚ, ਤਾਂ ਤੁਸੀਂ 1 ਨਵੰਬਰ ਤੋਂ ਕਣਕ ਬੀਜਣੀ ਸ਼ੁਰੂ ਕਰ ਸਕਦੇ ਹੋ। ਤੇ ਜੇ 5-7 ਨਵੰਬਰ ਦੇ ਆਸੇ-ਪਾਸੇ ਟੈਂਪਰੇਚਰ ਥੱਲੇ ਆਉਂਦਾ, ਤਾਂ ਫਿਰ ਆਪਾਂ ਨੂੰ 5-7 ਨਵੰਬਰ ਤੋਂ ਕਣਕ ਦੀ ਬਿਜਾਈ ਸ਼ੁਰੂ ਕਰਨੀ ਚਾਹੀਦੀ ਆ। ਮੈਂ ਤੁਹਾਨੂੰ ਇੱਕ ਕਿਸਾਨ ਦੇ ਨਾਲ ਮਿਲਵਾ ਵੀ ਚੁੱਕਿਆ, ਜਿਹੜੇ ਸਾਡੇ ਫਾਰਮਰ ਫੀਲਡ ਸਕੂਲ ਵਿੱਚ ਆਏ ਸੀ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਪਿਛਲੇ ਸਾਲ ਉਹ 2 ਨਵੰਬਰ ਨੂੰ ਕਣਕ ਬੀਜ ਕੇ ਫਸ ਗਏ। ਉਹਨਾਂ ਦਾ ਝਾੜ ਰਹਿ ਗਿਆ ਸਿਰਫ 52 ਮਣ ਪ੍ਰਤੀ ਏਕੜ 2 ਨਵੰਬਰ ਵਾਲੀ ਬਿਜਾਨ ਦਾ। 2 ਕਿੱਲੇ ਸੁੰਡੀ ਕਰਕੇ ਉਹਨਾਂ ਨੂੰ ਵਾਹੁਣੇ ਪਏ ਤੇ ਬਾਕੀ ਦੇ ਵਿੱਚ ਝਾੜ ਦਾ ਬਹੁਤ ਨੁਕਸਾਨ ਹੋਇਆ। ਤੇ ਉਦੋਂ ਪਹਿਲਾਂ ਲਗਾਤਾਰ 3 ਸਾਲਾਂ ਤੋਂ ਉਹ 20, 21, 22 ਨਵੰਬਰ ਦੇ ਵਿੱਚ ਕਣਕ ਦੀ ਬਿਜਾਂਦ ਵਾਲਾ ਕੰਮ ਨਿਬੇੜ ਦਿੰਦੇ ਸੀ ਤੇ ਉਹਨਾਂ ਦਾ ਝਾੜ 65 ਮਣ ਦੇ ਆਸੇ-ਪਾਸੇ ਆਉਂਦਾ ਸੀਗਾ। ਸੋ ਇਹੀ ਆ ਕਿ ਬਾਈ ਕਾਹਲੀ ਨਾ ਕਰੋ, ਗਰਮੀ ਜਦੋਂ ਜ਼ਿਆਦਾ ਪੈ ਰਹੀ ਆ ਉਦੋਂ ਕਣਕ ਬੀਜਣ ਦਾ ਕੋਈ ਫਾਇਦਾ ਨਹੀਂ। ਜ਼ਿਆਦਾ ਗਰਮੀ ਵਾਲੇ ਦਿਨਾਂ ਦੇ ਵਿੱਚ ਸੁੰਡੀ ਦਾ ਜਿਹੜਾ ਪਤੰਗਾ ਉਹ ਹਾਜ਼ਰ ਹੋ ਜਾਂਦਾ ਤੇ ਜਿਵੇਂ ਹੀ ਕਣਕ ਉੱਗ ਕੇ ਹਰਿਆਲੀ ਆਉਂਦੀ ਆ ਖੇਤ ਦੇ ਵਿੱਚ, ਉਹ ਜਿਹੜਾ ਪਤੰਗਾ ਹੈਗਾ ਕਣਕ ਦੇ ਵਿੱਚ ਆਂਡੇ ਦੇ ਕੇ ਸੁੰਡੀ ਪੈਦਾ ਕਰ ਦਿੰਦਾ। ਤਾਂ ਥੋੜ੍ਹਾ ਜਿਹਾ ਸਬਰ ਰੱਖੋ, ਠੀਕ ਹੈ। ਐਤਕੀ ਆਪਾਂ Jhona ਪੰਜਾਬ ਸਰਕਾਰ ਦੇ ਮਗਰ ਲੱਗ ਕੇ ਜਿਹੜਾ ਹੈਗਾ ਗੇਤਾ ਲਾਇਆ, 10 ਜੂਨ ਤੋਂ ਵੀ ਪਹਿਲਾਂ ਲਾਉਣਾ ਸ਼ੁਰੂ ਕਰਤਾ ਸੀਗਾ, ਹਨਾ। ਤਾਂ ਕੀ ਬਾਹਲੀ ਛੇਤੀ Jhona ਲਾਉਣ ਨਾਲ ਅਸੀਂ ਝਾੜ ਵੱਧ ਕੱਢ ਲਏ? ਝਾੜ ਤਾਂ ਉਹੀ ਨਿਕਲੇ ਨਾ ਜਿਹੜੇ ਗੁਰੂ ਮਹਾਰਾਜ ਦੀ ਮਰਜ਼ੀ ਦੇ ਆ, ਠੀਕ ਆ। ਜੇ ਸਾਡੀ ਕਾਹਲ ਦੇ ਨਾਲ ਝਾੜ ਵੱਧ ਨਿਕਲਦੇ ਹੁੰਦੇ ਤਾਂ ਐਤਕੀ ਅਸੀਂ ਬਹੁ ਗਿਣਤੀ ਕਿਸਾਨਾਂ ਨੇ ਅਗੇਤਾ Jhona ਲਾਇਆ ਸੀ ਦੂਜਿਆਂ ਦੇ ਆਮ ਦੇ ਮੁਕਾਬਲੇ, ਤੇ ਝਾੜ ਜਿਹੜੇ ਹੈਗੇ ਆ 62, 65, 67, 70 ਬਹੁ ਗਿਣਤੀ ਕਿਸਾਨਾਂ ਦੇ ਝਾੜ ਆ। ਮੇਰੇ ਪਿੰਡ ਇੱਕ ਕਿਸਾਨ ਦਾ ਝਾੜ 45 ਮਣ ਕਿੱਲੇ ਦਾ ਆਇਆ। 45 ਮਣ ਤਾਂ ਉਹ ਵਿਚਾਰਾ ਦੱਸਦਾ ਪਿਆ, ਹੁਣ ਆਇਆ ਕਿੰਨਾ ਹੋਊਗਾ ਉਹ ਉਹ ਜਾਣਦਾ ਜਾਂ ਉਹਦੀ ਉਹ ਤੋਲ ਵਾਲੀ ਡਾਇਰੀ ਜਾਣਦੀ ਹੈ ਜਿਹੜੀ ਆੜ੍ਹਤੀਏ ਕੋਲੇ ਆ, ਠੀਕ ਹੈ। ਤਾਂ ਝਾੜ ਕਾਹਲ ਨਾਲ ਕਣਕ ਬੀਜ ਲਈਏ ਉਹਦੇ ਕਰਕੇ ਵੱਧ ਜੂਗਾ, ਇਹ ਕੋਈ ਜ਼ਰੂਰੀ ਨਹੀਂ, ਕਿਉਂਕਿ ਜੇ ਐਂ ਹੋ ਸਕਦਾ ਹੁੰਦਾ ਤਾਂ ਝੋਨੇ ਦੇ ਝਾੜ ਅਸੀਂ 10 ਦਿਨ ਅਗੇਤਾ Jhona ਲਾਇਆ ਸੀ ਐਤਕੀ, ਤਾਂ ਉਸ ਹਿਸਾਬ ਨਾਲ ਝੋਨੇ ਦੇ ਝਾੜ ਬੱਲੇ ਬੱਲੇ ਹੋ ਜਾਣੀ ਚਾਹੀਦੀ ਸੀ। ਸੋ ਝਾੜ ਜਿਹੜਾ ਹੈਗਾ ਦੇਣ ਵਾਲੇ ਨੇ ਦੇਣਾ ਬਾਈ, ਆਪਾਂ ਤਾਂ ਫਸਲ ਦੇ ਵਿੱਚ ਮਿਹਨਤ ਕਰ ਸਕਦੇ ਹਾਂ, ਫਸਲ ਦਾ ਸਹੀ ਪਾਲਣ ਪੋਸ਼ਣ ਕਰ ਸਕਦੇ ਹਾਂ, ਪਰ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਚੀਜ਼ਾਂ ਉਹ ਮੌਸਮ 'ਤੇ ਨਿਰਭਰ ਕਰਦੀਆਂ ਅਤੇ ਮੌਸਮ ਮਹਾਰਾਜ ਦੀ ਮਰਜ਼ੀ 'ਤੇ ਨਿਰਭਰ ਕਰਦਾ। ਅਤੇ ਅੱਜ ਕੱਲ੍ਹ ਜਦੋਂ ਚਾਹੁੰਦੀਆਂ ਸਰਕਾਰਾਂ ਵੀ ਮੌਸਮ ਦੀ ਐਸੀ ਤੈਸੀ ਫੇਰ ਦਿੰਦੀਆਂ। ਸੋ ਕਣਕ ਦੀ ਬਿਜਾਈ ਲਈ ਕਾਹਲੀ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ ਬਹੁਤੀ। ਅਤੇ ਟੈਂਪਰੇਚਰ ਨੂੰ ਜਿਹੜਾ ਹੈਗਾ, ਜਿਨ੍ਹਾਂ ਨੇ ਵਾਹ ਕੇ ਬੀਜਣੀ ਆ ਕਣਕ, ਉਹ ਟੈਂਪਰੇਚਰ ਨੂੰ ਥੱਲੇ ਆਉਣ ਦਿਓ 25 ਡਿਗਰੀ ਦੇ ਆਸੇ-ਪਾਸੇ। ਅਤੇ ਜਿਨ੍ਹਾਂ ਨੇ ਮਲਚਿੰਗ ਵਾਲੀ ਕਣਕ ਬੀਜਣੀ ਹੈ ਉਹ ਆਏਂ ਆ ਵੀ 1 ਨਵੰਬਰ ਤੋਂ 15 ਨਵੰਬਰ ਦੇ ਵਿਚਾਲੇ ਉਹ ਕਣਕ ਦੀ ਬਿਜਾਈ ਕਰ ਸਕਦੇ ਆ। ਤੇ ਮਲਚਿੰਗ ਵਾਲੀ ਕਣਕ ਜਿਨ੍ਹਾਂ ਨੇ ਬੀਜਣੀ ਆ, ਉਹ ਪ੍ਰਤੀ ਏਕੜ 2 ਕਿਲੋ ਕਾਲੀ ਚੱਕਰ ਦਵਾਈ ਆ ਜਿਹੜੀ IPL ਵਾਲਿਆਂ ਦੀ, ਉਹ ਸਲਾਬੀ ਜਿਹੀ ਮਿੱਟੀ 'ਚ ਰਲਾ ਕੇ ਵਾਹਣ ਦੇ ਵਿੱਚ ਛੱਟਾ ਦੇਣਗੇ ਤੇ 1 ਕਿਲੋ ਕਾਲੀ ਚੱਕਰ ਦਵਾਈ 1 ਕੁਆਂਟਲ ਬੀਜ ਨੂੰ ਲਾ ਕੇ ਟਰੀਟ ਕਰਨ ਤੋਂ ਬਾਅਦ ਜਿਹੜਾ ਹੈਗਾ ਬਿਜਾਈ ਕਰਨਗੇ। ਮਲਚਿੰਗ ਵਾਲਿਆਂ ਵਾਸਤੇ ਇਹ ਆ। ਤੇ ਜਿਨ੍ਹਾਂ ਨੇ ਵਾਹ ਬਣਾ ਕੇ ਵਾਹਣ ਕਣਕ ਬੀਜਣੀ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਇਹੀ ਹੈ ਕਿ ਬਾਈ ਟੈਂਪਰੇਚਰ ਜਿਹੜਾ ਹੈਗਾ 25 ਡਿਗਰੀ ਦੇ ਆਸੇ-ਪਾਸੇ ਆਉਣ ਦਿਓ। ਕਣਕ ਦੇ ਜੰਮ ਸਮੇਂ ਟੈਂਪਰੇਚਰ 22 ਤੋਂ 25 ਡਿਗਰੀ ਹੋਣਾ ਚਾਹੀਦਾ ਤੇ ਆਪਾਂ ਪਿਛਲੇ ਕਈ ਵਰ੍ਹਿਆਂ ਤੋਂ ਕਣਕ ਬੀਜਦੇ ਆ ਰਹੇ ਹਾਂ 28 ਤੋਂ 32 ਡਿਗਰੀ ਵਾਲੇ ਟੈਂਪਰੇਚਰ ਦੇ ਹਿਸਾਬ ਕਿਤਾਬ ਦੇ ਚੱਲਦਿਆਂ। ਉਹਦੇ ਕਰਕੇ ਮੇਰਾ ਮੰਨਣਾ ਘੱਟੋ ਘੱਟ ਕਿ ਇੱਕ ਵੱਡਾ ਕਾਰਨ ਹੈ ਕਣਕ ਦੇ ਵਿੱਚ ਗੁਲਾਬੀ ਸੁੰਡੀ ਦੇ ਹਮਲੇ ਦਾ ਕਿ ਅਸੀਂ 28 ਤੋਂ 32 ਡਿਗਰੀ ਦੇ ਆਸੇ-ਪਾਸੇ ਜਦੋਂ ਟੈਂਪਰੇਚਰ ਹੁੰਦਾ, ਉਦੋਂ ਕਣਕ ਦੀ ਬਿਜਾਈ ਸ਼ੁਰੂ ਕਰ ਦਿੰਦੇ ਹਾਂ। ਤਾਂ ਇੰਨੀ ਕਾਹਲੀ ਕਰਨ ਦੀ ਲੋੜ ਨਹੀਂ ਹੈਗੀ। ਪਰਮਿੰਦਰ ਸਿੰਘ ਜੀ ਪੁੱਛਦੇ ਆ, ਸਰ੍ਹੋਂ ਦੀ ਬਿਜਾਈ ਕਿਸ ਤਰੀਕੇ ਨਾਲ ਕਰੀਏ ਵੱਧ ਝਾੜ ਲੈਣ ਲਈ? ਬਾਈ ਜੀ, ਜੇ ਤਾਂ ਤੁਸੀਂ ਇੱਕ ਦੋ ਦਿਨਾਂ 'ਚ ਸਰ੍ਹੋਂ ਦੀ ਬਿਜਾਈ ਕਰਨੀ ਹੈ ਤਾਂ ਲਾਈਨ ਤੋਂ ਲਾਈਨ 3 ਫੁੱਟ ਦੇ ਫਾਸਲੇ ਤੇ ਬਿਜਾਈ ਕਰ ਦਿਓ, ਚੰਗੀ ਤਰ੍ਹਾਂ ਵਾਹੇ ਸਵਾਰੇ ਹੋਏ ਵਾਹਣ ਦੇ ਵਿੱਚ। ਤੇ ਜਦੋਂ ਸਰ੍ਹੋਂ ਉੱਗਰ ਕੇ ਆਪਣੀ ਗਿੱਠ ਗਿੱਠ ਦੀ ਹੋ ਜੇ, ਉਦੋਂ ਉਹਨੂੰ ਬੂਟੇ ਤੋਂ ਬੂਟਾ ਵੀ ਥੋੜ੍ਹੀ ਜਿਹੀ ਵਿਰਲੀ ਕਰ ਦਿਓ। ਉਂਝ ਤਾਂ 3 ਫੁੱਟ ਹੀ ਕਰਨੀ ਚਾਹੀਦੀ ਸੀ, ਪਰ ਹੁਣ ਥੋੜ੍ਹੇ ਜਿਹੇ ਆਪਾਂ ਲੇਟ ਹੋ ਗਏ ਹਾਂ 20 ਦਿਨ, ਤਾਂ ਫਿਰ ਆਪਾਂ ਹੁਣ ਕੀ ਕਰਨਾ ਵੀ ਬੂਟੇ ਤੋਂ ਬੂਟਾ ਵੀ 1.5 ਫੁੱਟ ਕਰ ਦੇਣੀ ਆ ਸਰ੍ਹੋਂ ਪੱਟ ਕੇ, ਠੀਕ ਹੈ ਜੀ। ਤੇ ਜਦੋਂ ਖੇਤ ਦੇ ਵਿੱਚ ਸਰ੍ਹੋਂ ਨੂੰ ਗੰਦਲ ਪੈ ਗਈ ਤਾਂ ਉਹਦੀ ਗੰਦਲ ਤੋੜ ਦੇਣੀ ਹੈ ਤੇ ਸਰ੍ਹੋਂ ਨੂੰ ਇੱਕ ਹੀ ਪਾਣੀ ਲੱਗਣਾ, ਜਦੋਂ ਫੁੱਲਾਂ ਵਾਲੀ ਸਟੇਜ ਜਿਹੀ ਆਉਂਦੀ ਆ ਉਦੋਂ ਲਾ ਦੇਣਾ। ਜੇਕਰ ਤੁਹਾਡਾ ਵਾਹਣ ਵਧੀਆ ਵੱਤਰ ਦੇ ਵਿੱਚ ਤੁਸੀਂ ਸਰ੍ਹੋਂ ਬੀਜੀ ਹੋਈ ਆ, ਫੇਰ ਹੋ ਸਕਦਾ ਵੀ ਤੁਹਾਡੀ ਸਰ੍ਹੋਂ ਬਿਨਾਂ ਪਾਣੀ ਤੋਂ ਵੀ ਸਿਰੇ ਚੜ੍ਹ ਜੇ। ਉਂਝ ਇੱਕ ਪਾਣੀ ਲੱਗਣਾ, ਉਹ ਵੀ ਉਦੋਂ ਜਦੋਂ ਸਰ੍ਹੋਂ ਵੱਟਾਂ ਲੁਕਾਉਂਦੀ ਹੋ ਜਾਵੇ। ਤੇ ਇਹ ਹੋ ਗਿਆ ਜੀ ਤੁਹਾਡੇ ਸਵਾਲ ਦਾ ਜਵਾਬ। ਜਰਨੈਲ ਸਿੰਘ ਜੀ, ਸਤਿ ਸ਼੍ਰੀ ਅਕਾਲ। ਤੇ ਯਾਦਵਿੰਦਰ ਸਿੰਘ ਜੀ ਵੀ ਕਹਿੰਦੇ ਹਾਈ, ਓਕੇ ਸਰ। ਸੋ ਆਹ ਹੁਣ ਤੁਹਾਨੂੰ Jhona ਦਿਖਾ ਦਿੰਦੇ ਆ ਜਿਹੜੇ ਦੇ ਵਿੱਚ ਕੰਬਾਈਨ ਨੇ ਇਹ ਤੋਂ ਬਾਅਦ ਆਉਣਾ। ਆਹ ਦੇਖ ਲਓ ਜੀ, ਇਹ Jhona Pr-131, ਇਹਦੇ ਵਿੱਚ ਸਿਰਫ 72 ਕਿਲੋ ਯੂਰੀਆ ਪ੍ਰਤੀ ਏਕੜ ਚਾਰ ਕਿਸ਼ਤਾਂ 'ਚ, ਪਹਿਲੀ 12 ਕਿਲੋ, ਦੂਜੀ 16 ਕਿਲੋ, ਤੀਜੀ ਕਿਸ਼ਤ ਆ ਜਿਹੜੀ ਉਹ ਸੀਗੀ ਆਪਣੀ 20 ਕਿਲੋ, ਚੌਥੀ ਕਿਸ਼ਤ ਉਹ ਸੀਗੀ 24 ਕਿਲੋ। ਪਹਿਲੀ ਕਿਸ਼ਤ ਤੋਂ 4-5 ਦਿਨਾਂ ਬਾਅਦ ਇਹਦੇ ਵਿੱਚ ਆਪਾਂ 15 ਕਿਲੋ ਸਰ੍ਹੋਂ ਦੀ ਖਲ ਪਾਤੀ ਸੀ ਤੇ ਤੀਜੀ ਤੇ ਚੌਥੀ ਕਿਸ਼ਤ ਦੇ ਨਾਲ 15-15 ਕਿਲੋ ਮਿਊਰੇਟ ਆਫ ਪੋਟਾਸ਼ ਉਹ ਪਾਈ ਗਈ ਸੀ ਝੋਨੇ ਦੇ ਵਿੱਚ। ਤੇ ਇਹਦੇ ਇਲਾਵਾ ਇਸ ਝੋਨੇ ਦੇ ਉੱਤੇ ਆਪਾਂ ਦੋ ਸਪਰੇਹਾਂ ਕੀਤੀਆਂ ਸੀਗੀਆਂ। ਆਪਣਾ ਜਿਹੜਾ ਲਘੂ ਤੱਤ ਘੋਲ ਆਪਾਂ ਘਰੇ ਤਿਆਰ ਕਰਦੇ ਹਾਂ, 2.5 2.5 1 ਲਘੂ ਤੱਤ ਘੋਲ। ਮੈਂ ਨਾ ਵੱਟ ਜੀ ਦੇਖ ਕੇ ਵਿੱਚ ਵੜਦਾ, ਆ ਆ ਗਈ ਵੱਟ। 2.5 2.5 1 ਲਘੂ ਤੱਤ ਘੋਲ ਦੀਆਂ ਦੋ ਸਪਰੇਆਂ ਕੀਤੀਆਂ ਸੀ। ਇਹਦੇ ਇਲਾਵਾ ਆਪਾਂ ਇਹਦੇ ਤੇ ਦੋ ਸਪਰੇਹਾਂ ਕੀਤੀਆਂ ਸੀਗੀਆਂ ਮਿੱਤਰੋ, ਆਪਣਾ 2.5 ਕਿਲੋ ਯੂਰੀਆ, ਅੱਧਾ ਕਿਲੋ ਸਲਫਰ 80% ਤੇ 200 ਗ੍ਰਾਮ ਚਲੇਟਡ ਜ਼ਿੰਕ। ਸੋ 19 ਤਰੀਕ ਨੂੰ ਆਪਾਂ ਇੱਥੇ ਫਾਰਮਰ ਫੀਲਡ ਸਕੂਲ ਬੁਲਾਇਆ ਸੀ। ਮਤਲਬ ਦੂਰੋਂ ਨੇੜਿਓਂ 30 ਦੇ ਆਸੇ-ਪਾਸੇ ਕਿਸਾਨ ਇਸ ਖੇਤ ਦੇ ਵਿੱਚ ਆਏ ਸੀਗੇ। ਇਹ ਸਾਰੀ ਫਸਲ ਉਹਨਾਂ ਨੇ ਅੱਖੀਂ ਦੇਖੀ ਤੇ ਇਸ ਫਸਲ ਦੇ ਬਾਰੇ ਉਹਨਾਂ ਨੇ ਆਪਣੇ ਜਿਹੜੇ ਵਿਊ ਹੈ ਉਹ ਖੇਤ ਦੇ ਵਿੱਚੋਂ ਸਾਡੇ ਨਾਲ ਸਾਂਝੇ ਕੀਤੇ। ਉਹ ਵੀਡੀਓ ਆਪਾਂ ਆਪਣੇ ਪੇਜ ਤੇ ਵੀ ਪਾਈ ਹੋਈ ਹੈ, ਉਹਨੂੰ ਬਹੁਤ ਪਿਆਰ ਮਿਲਦਾ ਪਿਆ ਵੀਡੀਓ ਨੂੰ, ਤੇ ਆਪਣੇ YouTube channel ਤੇ ਵੀ ਪਾਈ ਹੋਈ ਹੈ। ਤਾਂ ਉਹਨਾਂ ਕਿਸਾਨਾਂ ਦੇ ਵਿਊ ਤੁਸੀਂ ਸੁਣ ਸਕਦੇ ਹੋ। ਤੇ ਆਹ ਤੁਸੀਂ ਦੇਖ ਲਓ ਵੀ ਕਿੰਨਾ ਸੋਹਣਾ ਜਿਹੜਾ ਹੈਗਾ ਇਹਦੇ ਤੇ ਅਨਾਜ ਪੱਖੋਂ ਮਹਾਰਾਜ ਦੀ ਕਿੰਨੀ ਜ਼ਿਆਦਾ ਕਿਰਪਾ ਹੈ। ਸੋ ਸਿਰਫ ਇਹ ਸਮਾਨ ਅਸੀਂ ਇਸ ਝੋਨੇ ਦੇ ਪਾਲਣ ਪੋਸ਼ਣ ਦੌਰਾਨ ਵਰਤਿਆ। ਇਹਦਾ ਸਾਰੇ ਦਾ ਟੋਟਲ ਖਰਚਾ ਸੀਗਾ 2296 ਰੁਪਏ ਪ੍ਰਤੀ ਏਕੜ, ਠੀਕ ਹੈ ਜੀ। 30 ਰੁਪਏ ਉਹ ਜੁੜੇ ਆ, 2296 ਤਾਂ ਬਣੇ ਆ ਵੀ 30 ਰੁਪਏ ਅਸੀਂ ਜੋੜੇ ਆ। ਇੱਕ ਸਪਰੇਅ ਲਾਸਟ ਦੇ ਵਿੱਚ ਸੂਡੋਮੋਨਾਸ ਦੀ ਇਹਦੇ ਤੇ ਕੀਤੀ ਗਈ ਸੀ ਮਲਟੀਪਲਾਈ ਕਰਕੇ, ਤਾਂ ਉਹ 30 ਰੁਪਏ ਕਿੱਲਾ ਪੈਂਦੀ ਆ। ਤਾਂ ਇਹ ਜਿਹੜਾ Jhona ਅੱਜ ਇਹਨੂੰ ਵੱਢਣਾ ਸ਼ੁਰੂ ਕੀਤਾ ਜਾ ਚੁੱਕਿਆ, ਉਹ ਮਸ਼ੀਨ ਲੱਗ ਚੁੱਕੀ ਆ। ਮੇਰਾ ਖਿਆਲ ਮਸ਼ੀਨ ਦੀ ਬੈਲਟ ਬੁਲਟ ਦੇ ਵਿੱਚ ਕੋਈ ਨੁਕਸ ਆ ਗਿਆ, ਪਹਿਲਾਂ ਵੀ ਬੈਲਟ ਟੁੱਟ ਗਈ ਸੀ, ਹੁਣ ਫੇਰ ਕੋਈ ਦਿੱਕਤ ਆਈ ਹੋਈ ਆ। 4.5 ਕਿੱਲੇ Jhona ਵੱਢਿਆ ਜਾ ਚੁੱਕਾ। ਤੇ ਮਿੱਤਰੋ 4.5 ਕਿੱਲਿਆਂ ਦੇ ਵਿੱਚੋਂ ਜਿਹੜੀ ਹੈਗੀ ਆ 11 ਟੈਂਕੀਆਂ ਮਸ਼ੀਨ ਦੀਆਂ ਭਰ ਕੇ ਸਾਡੀਆਂ ਟਰਾਲੀਆਂ 'ਚ ਪੈ ਗਈਆਂ। ਇੱਕ ਗੇੜਾ ਮੰਡੀ ਛੱਡ ਆਂਦਾ ਤੇ ਉਹ ਜਿਹੜਾ ਉਸ ਉੱਥੇ ਸਾਡਾ ਟਰਾਲਾ ਖੜ੍ਹਾ ਉਹਦੇ ਵਿੱਚ 1.5 ਕਿੱਲੇ ਦਾ Jhona ਪੈ ਚੁੱਕਿਆ। ਤੇ ਮੈਂ ਤੁਹਾਨੂੰ ਦਿਖਾਉਣਾ ਨੇੜੇ ਜਾ ਕੇ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ 1.5 ਕਿੱਲੇ ਦਾ Jhona ਜਿਹੜਾ ਉਸ ਟਰਾਲੇ ਦੇ ਵਿੱਚ ਪਿਆ, ਉਹਦੇ ਤੋਂ ਮੈਨੂੰ ਲੱਗਦਾ ਤੁਹਾਨੂੰ Jhad ਦਾ ਅੰਦਾਜ਼ਾ ਆ ਜਾਣਾ ਚਾਹੀਦਾ। ਤੇ ਮੈਨੂੰ ਤਾਂ ਇਹ ਮਹਿਸੂਸ ਹੋ ਰਿਹਾ ਕਿ ਬਾਈ ਦੁਪਿੰਦਰ ਸਿੰਘ ਹੁਣਾਂ ਦੀ ਜਿਹੜੀ ਮਿਹਨਤ ਆ, ਪਰਮਾਤਮਾ ਤੇ ਵਿਸ਼ਵਾਸ ਆ, ਕੁਦਰਤ ਤੇ ਵਿਸ਼ਵਾਸ ਹੈ ਤੇ ਕੁਦਰਤ ਦੇ ਨਾਲ ਇੱਕਮਿਕਤਾ ਤੇ ਨੇੜਤਾ ਵਿੱਚ ਰਹਿ ਕੇ ਖੇਤੀ ਕਰਨ ਦਾ ਜਿਹੜਾ ਉਹਨਾਂ ਦਾ ਜਜ਼ਬਾ, ਉਹਨੂੰ ਮਹਾਰਾਜ ਨੇ ਭਾਗ ਲਾਏ ਆ। ਠੀਕ ਹੈ ਜੀ। ਇਹ ਜਿਹੜੀ ਕੰਬਾਈਨ ਆ, ਵੱਡੀ ਕੰਬਾਈਨ ਆ, ਤੇ ਇਹਦੇ ਇੱਕ ਟੈਂਕ ਦੇ ਵਿੱਚ 40 ਮਣ ਕਣਕ ਪੈਂਦੀ ਆ, ਤਾਂ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੁ ਝੋਨਾ ਪੈਂਦਾ ਹੋਊਗਾ। ਮੈਨੂੰ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਹੈਗਾ। ਤੇ 11 ਟੈਂਕੀਆਂ ਇਹਦੀਆਂ ਸਾਡੀਆਂ ਟਰਾਲੀਆਂ ਦੇ ਵਿੱਚ ਖਾਲੀ ਹੋਈਆਂ 4.5 ਕਿੱਲੇ ਵਾਹਣ ਚੋਂ। ਤੇ ਆਹ ਜਿਹੜਾ 1.5 ਕਿੱਲਾ ਤੁਸੀਂ ਦੇਖ ਰਹੇ ਹੋ, ਇਹ ਹੁਣੇ ਹੁਣੇ ਵੱਢਿਆ ਗਿਆ ਤੇ ਇਹਦਾ ਝੋਨਾ ਉਹ ਟਰਾਲੇ ਦੇ ਵਿੱਚ ਪਾ ਦਿੱਤਾ ਗਿਆ। ਤੇ ਉਦੋਂ ਬਾਅਦ ਐਸ ਪਲਾਟ ਦੇ ਵਿੱਚ ਆਏ ਆ, ਹੂ ਧੁਰ ਤੱਕ ਇਹ ਲੰਮਾ ਪਲਾਟ ਹੈ। ਤੇ ਇਹ ਪਲਾਟ ਵੱਢਣ ਤੋਂ ਬਾਅਦ ਜਿਹੜੇ ਆ 5 ਕਿੱਲੇ ਪਾਸੇ ਰਹਿ ਗਏ, ਇਹਨਾਂ ਦੇ ਵਿੱਚ ਅਸੀਂ ਜਾਵਾਂਗੇ ਜਿੱਥੋਂ ਮੈਂ ਤੁਹਾਨੂੰ ਦਿਖਾ ਕੇ ਲਿਆਇਆ। ਤਾਂ ਆਹ ਮਸ਼ੀਨ ਦੇ ਵਿੱਚ ਕੋਈ ਨੁਕਸ ਪੈ ਗਿਆ, ਨਿਕਲ ਗਿਆ ਨੁਕਸ, ਨਿਕਲ ਗਿਆ। ਅੱਛਾ, ਚੈਨ ਦੀ ਅੜੀ ਟੁੱਟ ਗਈ ਸੀ। ਕੀ ਹਾਲ ਆ ਜੀ? ਤੇ ਉਹ ਅੜੀ ਇਹਨਾਂ ਨੇ ਜੋੜ ਲਈ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਤੁਸੀਂ ਅੰਦਾਜ਼ਾ ਲਾਇਓ ਵੀ ਮਹਾਰਾਜ ਦੀ ਕਿੰਨੀ ਕਿਰਪਾ ਹੋਈ ਆ। ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ 1.5 ਕਿੱਲੇ ਦਾ ਝੋਨਾ ਜਿਹੜਾ ਟਰਾਲੇ 'ਚ ਪਾਇਆ ਗੁਰੂ ਮਹਾਰਾਜ ਨੇ, ਉਹ ਅੰਦਾਜ਼ਾ ਲਾ ਲਿਓ ਵੀ ਕਿੰਨਾ ਕੁ ਵਜਨ ਤੁਹਾਨੂੰ ਲੱਗੂਗਾ, ਵੀ ਉਹ ਕਿੰਨਾ Jhad ਪੱਖੋਂ ਤੁਹਾਨੂੰ ਅੰਦਾਜ਼ਾ ਆਉਣਾ ਚਾਹੀਦਾ। ਤਾਂ ਆਪਾਂ ਆ ਗਏ ਆ। ਠੀਕ ਹੈ ਜੀ, ਮੈਂ ਹੁਣ ਟਰਾਲੇ ਦੇ ਉੱਤੇ ਆ ਤੇ ਇਹ ਜਿਹੜਾ ਝੋਨਾ ਟਰਾਲੇ ਦੇ ਵਿੱਚ ਬਾਈ ਜੀ 1.5 ਕਿੱਲੇ ਦਾ ਝੋਨਾ ਆ, ਇੱਧਰਲੀ ਖੁੰਝ, ਉੱਧਰਲੀ ਖੁੰਝ, ਆ ਵਿਚਾਲਾ ਤੇ ਉਹ ਪਿੱਛਾ, 1.5 ਕਿੱਲੇ ਦਾ ਝੋਨਾ। ਕਮੈਂਟ ਕਰਕੇ ਤੁਸੀਂ ਸਾਨੂੰ ਅੰਦਾਜ਼ਾ ਦੇ ਸਕਦੇ ਹੋ ਵੀ ਇਹ ਪ੍ਰਤੀ ਏਕੜ ਕਿੰਨਾ ਕੁ ਝੜ ਸਕਦਾ। ਇਹ 4 ਟੈਂਕੀਆਂ ਜੀ 1.5 ਕਿੱਲੇ ਦੇ ਵਿੱਚੋਂ ਇਸ ਟਰਾਲੇ ਦੇ ਵਿੱਚ ਪਈਆਂ। ਤੇ ਸਭ ਤੋਂ ਖਾਸ ਗੱਲ ਇਹ ਆ ਕਿ ਸਾਡੇ ਝੋਨੇ ਦੇ ਵਿੱਚ ਤੁਸੀਂ ਇੱਕ ਵੀ ਦਾਣਾ ਗਟੋਲੀ ਵਾਲਾ ਨਹੀਂ ਦਿਖਾ ਸਕਦੇ, ਹਲਦੀ ਡੋਡੀ ਰੋਗ ਵਾਲਾ ਨਹੀਂ ਦਿਖਾ ਸਕਦੇ। ਜਿਹੜਾ ਵਜਨ ਆ ਇਸ ਵੇਲੇ ਝੋਨੇ ਦਾ, ਮੈਨੂੰ ਤਾਂ ਬਹੁਤ ਵੱਡੀ ਉਮੀਦ ਬਣਾਉਂਦਾ ਪਿਆ। ਤੇ ਜਿਸ ਤਰ੍ਹਾਂ ਇਸ ਵਾਰ ਝੋਨੇ ਦਾ Jhad ਪੂਰੇ ਪੰਜਾਬ ਦੇ ਵਿੱਚ ਨਿਰਾਸ਼ਾਜਨਕ ਹੈ, ਉਹਦੇ ਮੁਕਾਬਲੇ 'ਚ ਸਾਨੂੰ ਮਹਾਰਾਜ ਦੀ ਪੂਰੀ ਕਿਰਪਾ ਲੱਗਦੀ ਆ। ਸਾਡੇ ਆਲੇ ਖੇਤ ਦੇ ਪੱਖ ਤੋਂ ਬਹੁਤ ਸੋਹਣਾ ਜਿਹੜਾ ਹੈਗਾ ਮੈਨੂੰ ਲੱਗਦਾ ਪਿਆ Jhad ਆ। ਬਾਕੀ ਮੈਂ ਤਾਂ ਬਈ ਉਵੇਂ ਤੁਹਾਡੇ ਵਾਂਗੂ ਕਿਸਾਨ ਨਹੀਂ ਹੈਗਾ। ਮੇਰੇ ਅੰਦਾਜ਼ੇ ਕੱਚੇ ਪੱਕੇ ਹੋ ਸਕਦੇ ਆ, ਤੁਸੀਂ ਕਿਸਾਨ ਹੋ, ਤੁਹਾਨੂੰ ਜ਼ਿਆਦਾ ਪਤਾ ਕਿ ਇੱਕ ਟੈਂਕੀ ਦੇ ਵਿੱਚ ਕਿੰਨਾ Jhona ਪੈ ਸਕਦਾ ਜਿਹੜੀ 'ਚ 40 ਮਣ ਕਣਕ ਪੈ ਜਾਂਦੀ ਆ। ਤੇ ਉਸ ਤਰੀਕੇ ਨਾਲ 11 ਟੈਂਕੀਆਂ ਦਾ ਅੰਦਾਜ਼ਨ ਕੀ Jhad ਹੋ ਸਕਦਾ, ਉਹ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਕੇ ਜਿਹੜਾ ਹੈਗਾ ਸਾਡੀ ਜਾਣਕਾਰੀ 'ਚ ਵਾਧਾ ਕਰ ਸਕਦੇ ਹੋ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ, ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਜਿਹੜੇ ਕਿਸਾਨਾਂ ਦਾ Jhona ਹਜੇ ਵੱਢਣ ਵਾਲਾ, ਮਹਾਰਾਜ ਕਿਰਪਾ ਕਰੋ, ਸਾਰਿਆਂ ਦੀਆਂ ਭੁੱਲਾਂ ਚੁੱਕਾਂ ਬਖਸ਼ੋ ਤੇ ਦਾਣਿਆਂ ਦੇ ਨਾਲ ਰੱਜਵੀਆਂ ਝੋਲੀਆਂ ਭਰੋ। Jhad ਵਾਲੇ ਪੱਖ ਤੋਂ ਜਿਹੜਾ ਹੈਗਾ ਜੋ ਪਿੱਛੇ ਹੋ ਗਿਆ ਉਹ ਹੁਣ ਅੱਗੇ ਨਾ ਹੋਵੇ, ਇੰਨੀ ਕਿਰਪਾ ਕਰਿਓ ਗੁਰੂ ਮਹਾਰਾਜ। ਇਹੀ ਕਹਿੰਦੇ ਹੋਏ ਅਸੀਂ ਆਗਿਆ ਲੈਂਦੇ ਹਾਂ ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਸਾਨੂੰ ਅੰਦਾਜ਼ਾ ਦੇ ਸਕਦੇ ਹੋ ਵੀ 11 ਟੈਂਕੀਆਂ ਖਾਲੀ ਹੋਈਆਂ ਸਾਡੇ ਟਰਾਲਿਆਂ ਦੇ ਵਿੱਚ, 7 ਟੈਂਕੀਆਂ 3 ਕਿੱਲਿਆਂ ਚੋਂ ਤੇ 4 ਟੈਂਕੀਆਂ 1.5 ਕਿੱਲੇ ਚੋਂ, 4.5 ਕਿੱਲਿਆਂ ਚੋਂ 11 ਟੈਂਕੀਆਂ ਟਰਾਲੀ 'ਚ ਪਈਆਂ। ਤਾਂ ਤੁਸੀਂ ਅੰਦਾਜ਼ਾ ਦੇ ਸਕਦੇ ਹੋ ਵੀ ਇਹ ਕਿੰਨਾ ਕੁ Jhona ਮਹਾਰਾਜ ਦੀ ਕਿਰਪਾ ਨਾਲ ਸਾਡੀ ਝੋਲੀ ਪਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਵਿਚਾਰ ਆ ਜਿਹੜੇ ਉਹ ਕਮੈਂਟਾਂ ਦੇ ਰੂਪ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਹੁਣ ਤਾਂ ਜਿੰਨੇ ਕੁ ਤੁਸੀਂ ਕਮੈਂਟ ਕੀਤੇ ਆ ਕੀਤੇ ਆ, ਜਦੋਂ ਆਪਾਂ ਇਸ ਵੀਡੀਓ ਦਾ LIVE ਬੰਦ ਕਰ ਦਿਆਂਗੇ ਉਦੋਂ ਬਾਅਦ ਜ਼ਰੂਰ ਵੀਡੀਓ ਤੇ ਵਾਪਸ ਆਇਓ ਤੇ ਸਾਡੀ ਜਿਹੜੀ ਹੈਗੀ ਆ ਹੌਸਲਾ ਅਫਜ਼ਾਈ ਕਰਿਓ। ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੇ ਚੈਨਲ ਤੋਂ ਜੋ ਵੀ ਅਪਡੇਟ ਤੁਹਾਨੂੰ ਦਿੱਤੀ ਜਾਵੇ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।